ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਵੀਅਤਨਾਮ ਦੇ ਇਨਕਲਾਬ ਦੀ ਅੱਜ 50ਵੀਂ ਵਰ੍ਹੇਗੰਢ ਹੈ, ਉਹਦੇ ਉੱਤੇ ਸਭ ਨੂੰ ਮੁਬਾਰਕਬਾਦ ਦਿੰਦੇ ਹਾਂ ਇਨਕਲਾਬੀ, ਕਿਉਂਕਿ ਅੱਜ ਦੇ ਦਿਨ 30 ਅਪ੍ਰੈਲ 1975 ਨੂੰ ਵੀਅਤਨਾਮ ਦੀ ਜਿਹੜੀ ਆਖਰੀ ਚੌਂਕੀ ਸਾਇਗੌਨ ਹੈ, ਉਹ ਕਾਮਰੇਡ ਹੋਚੀ ਮਿਨ ਦੀ ਅਗਵਾਈ 'ਚ ਲੜਦੇ ਜਿਹੜਾ ਲਿਬਰੇਸ਼ਨ ਆਰਮੀ ਸੀਗੀ, ਉਸ ਨੇ ਅਮਰੀਕਾ ਦੇ ਜਿਹੜਾ ਬੋਰੀਆ ਬਿਸਤਰਾ ਅੱਜ ਦੇ ਦਿਨ ਗੋਲ ਕੀਤਾ ਸੀ। 20 ਸਾਲ ਜਿਹੜੇ ਵੀਅਤਨਾਮੀ ਲੋਕ ਹੈ ਲੜੇ ਹੈ, ਦੱਸਦੇ ਆਏ ਹੈ ਕਿ ਬਹੁਤ ਸਾਰੀਆਂ ਮਾਵਾਂ ਨੇ ਮੋਰਚਿਆਂ 'ਚ ਬੱਚਿਆਂ ਨੂੰ ਜਨਮ ਦਿੱਤਾ ਤੇ ਉਹ ਬੱਚੇ ਜਿਉਂ-ਜਿਉਂ ਵੱਡੇ ਹੋਏ ਤੇ ਮੋਰਚਿਆਂ ਦੇ ਵਿੱਚ ਉਹ ਵੀ ਲੜਦੇ ਰਹੇ। ਬਹੁਤ ਵੱਡੀ ਲੜਾਈ ਲੜੀ, ਇੱਕ ਵੱਡੀ ਤਾਕਤ ਅਮਰੀਕਾ ਨੂੰ ਉਹਦੇ ਗੋਡਣੀਆਂ ਲਵਾ ਕੇ ਹਰਾਇਆ। ਇੱਕ ਇਹ ਵੀ ਗੱਲ ਅਸੀਂ ਅੱਜ ਯਾਦ ਕਰਦੇ ਹਾਂ ਕਿ ਹੋਚੀ ਮਿਨ ਦਾ ਵਿਚਾਰ ਸੀ ਕਿ ਲੜਾਈ ਦੋਨੇ ਫਰੰਟਾਂ ਤੇ ਲੜੀ ਜਾਂਦੀ ਹੈ, ਇੱਕ ਜਿਹੜਾ ਫਰੰਟ ਫੌਜ ਵਾਲਾ ਹੈ, ਉੱਧਰ ਲੜਾਈ ਵਾਲਾ ਹੈ ਉਹ ਵੀ, ਤੇ ਦੂਜੀ ਟੇਬਲ ਟਾਕ ਦੇ ਉੱਤੇ ਵੀ, ਵੀ ਕਦੇ ਵੀ ਕੋਈ ਗੱਲ ਆਈ ਹੈ ਅੰਤਰਰਾਸ਼ਟਰੀ ਮੰਚ ਦੇ ਉੱਤੇ ਤਾਂ ਉਹਦੇ ਤੋਂ ਵੀ ਨਹੀਂ ਭੱਜਣਾ ਚਾਹੀਦਾ, ਉਹਦੀ ਵੀ ਤੁਹਾਡੀ ਓਨੀ ਹੀ ਤਿਆਰੀ ਚਾਹੀਦੀ ਹੈ, ਉਹਦੇ ਲਈ ਵੀ ਤੁਹਾਡੇ ਦਲੀਲਾਂ ਦੇ ਓਡੇ ਹੀ ਬੰਬ ਚਾਹੀਦੇ ਹੈ ਜਿੰਨੇ ਬੰਬ ਉੱਧਰ ਚੱਲਦੇ ਹੈ। ਸੋ ਅਸੀਂ ਅੱਜ ਵੀਅਤਨਾਮ ਦੇ ਲੋਕਾਂ ਦੇ ਨਾਲ ਭਾਰਤੀ ਲੋਕਾਂ ਦੇ ਵੱਲੋਂ, ਸਾਡੇ ਪੰਜਾਬ ਦੇ ਲੋਕਾਂ ਵੱਲੋਂ, Sangram TV ਦੇ ਪਾਠਕਾਂ ਵੱਲੋਂ ਉਹਨਾਂ ਨੂੰ ਇਨਕਲਾਬੀ ਮੁਬਾਰਕਬਾਦ ਦਿੰਦੇ ਹਾਂ। ਤੇ ਇਹਦੇ ਨਾਲ ਹੀ ਜੁੜਦੀ ਗੱਲ, ਜਿਹੜੀਆਂ ਕੈਨੇਡਾ ਦੀਆਂ ਚੋਣਾਂ ਨੇ, ਬਿਨਾਂ ਸ਼ੱਕ ਕੈਨੇਡਾ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਉੱਥੇ ਦੁਬਾਰਾ ਚੌਥੀ ਵਾਰ ਲਿਬਰਲ ਪਾਰਟੀ ਦੀ ਸਰਕਾਰ ਨੂੰ ਚੁਣਿਆ। ਪਰ ਬਹੁਤ ਸਾਰੇ ਜਿਹੜੇ ਵਿਸ਼ਲੇਸ਼ਕ ਹੈ ਉਹ ਇਹਨੂੰ ਸਮਝ ਰਹੇ ਹੈ ਵੀ ਇਹ ਜਿਹੜੀਆਂ ਚੋਣਾਂ ਨੇ ਇਹ ਟਰੰਪ ਵਿਰੋਧੀ ਫਤਵਾ ਦਿੱਤਾ ਹੈ ਕੈਨੇਡਾ ਦੇ ਲੋਕਾਂ ਨੇ, ਜੇ ਇੱਕ ਲਫ਼ਜ਼ 'ਚ ਕਹਿਣਾ ਹੋਵੇ। ਵੈਸੇ ਉਹਦਾ ਕੈਨੇਡਾ ਦੀਆਂ ਆਪਣੀਆਂ ਸਮੱਸਿਆਵਾਂ ਵੀ ਨੇ, ਬਹੁਤ ਸਾਰੀਆਂ ਆਰਥਿਕ ਸਮੱਸਿਆਵਾਂ ਨੇ, ਉੱਥੇ ਰੁਜ਼ਗਾਰ ਦੀ ਬਹੁਤ ਵੱਡੀ ਕਿੱਲਤ ਹੈ, ਰਹਿਣ ਵਾਲੇ ਲੋਕਾਂ ਦੀ ਸਮੱਸਿਆ ਹੈ, ਬਹੁਤ ਸਾਰੇ ਲੋਕ ਹੈ ਜਿਹੜੇ ਤੰਬੂਆਂ 'ਚ ਰਹਿੰਦੇ ਆ, ਜਿਨ੍ਹਾਂ ਨੂੰ ਬੇਘਰੇ ਕਿਹਾ ਜਾਂਦਾ, ਹੋਮਲੈਸ ਲੋਕ, ਅਜਿਹੀ ਸਮੱਸਿਆ ਵੀ ਹੈਗੀ ਹੈ। ਤੇ ਸਾਡੇ ਜਿਹੜੇ ਪੰਜਾਬੀ ਤੇ ਭਾਰਤੀ ਜਿਹੜੇ ਲੋਕ ਨੇ, ਬੱਚੇ ਨੇ, ਸਾਡੇ ਵਿਦਿਆਰਥੀ ਉੱਥੇ ਗਏ ਹੋਏ ਹੈ, ਉਹ ਵੀ ਵੱਡੀ ਗਿਣਤੀ ਦੇ ਵਿੱਚ ਛੋਟੀਆਂ-ਛੋਟੀਆਂ ਜਿਹੜੀਆਂ ਨੇ ਬੇਸਮੈਂਟਸ ਉਹਦੇ ਵਿੱਚ ਰਹਿੰਦੇ ਹੈ। ਤੇ ਉੱਥੇ ਚੌਥੀ ਵਾਰ ਜਿੱਤੀ ਹੈ, ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਉਸ ਦਾ ਆਗੂ ਜਿਹੜਾ ਮਹੀਨਾ ਪਹਿਲਾਂ ਆਪਦੇ ਆਪ ਨੂੰ ਪ੍ਰਧਾਨ ਮੰਤਰੀ ਵਜੋਂ ਹੀ ਪੇਸ਼ ਕਰਦਾ ਸੀਗਾ ਤੇ ਸਾਰੀ ਦੁਨੀਆ ਮੰਨਦੀ ਸੀ ਵੀ ਹਾਂ ਪੀਸੀ ਨੇ ਜਿੱਤ ਜਾਣਾ, ਕੰਜ਼ਰਵੇਟਿਵ ਨੇ ਜਿੱਤ ਜਾਣਾ ਤੇ ਪੋਲੀਵਰ ਨੇ ਜਿਹੜਾ ਪ੍ਰਧਾਨ ਮੰਤਰੀ ਬਣਨਾ ਹੈ, ਉਹ ਖੁਦ ਆਪਦੀ ਚੋਣ ਹਾਰ ਗਿਆ।
ਸਾਡੇ ਪੰਜਾਬ ਦੇ ਬਰਨਾਲੇ ਜ਼ਿਲ੍ਹੇ ਦੇ ਮਸ਼ਹੂਰ ਤੇ ਇਤਿਹਾਸਕ ਪਿੰਡ ਸੇਵਾ ਸਿੰਘ ਠੀਕਰੀ ਵਾਲੇ ਦਾ ਪਿੰਡ ਜਿਹੜਾ ਠੀਕਰੀ ਵਾਲਾ ਹੈ, ਉੱਥੋਂ ਦੇ ਨੌਜਵਾਨ ਜਿਹੜੇ ਜਗਮੀਤ ਸਿੰਘ ਹੈ, ਜਿਹੜੇ NDP ਦੇ ਆਗੂ ਬਣੇ 2017 ਦੇ ਵਿੱਚ, 1 ਅਕਤੂਬਰ 2017 ਨੂੰ, ਤੇ ਉਦੋਂ ਬਾਅਦ ਦੋ ਵਾਰ ਉਹ MP ਬਣੇ। ਵਿਰੋਧੀ ਧਿਰ ਦੇ ਵਿੱਚ ਆਪਣੇ ਉਹ 25-26 ਸੀਟਾਂ ਲਿਜਾਂਦੇ ਰਹੇ ਤੇ ਟਰੂਡੋ ਦੀ ਪਾਰਟੀ ਨਾਲ ਸਮਝੌਤਾ ਕਰਕੇ ਉਹ ਰਾਜ ਭਾਗ ਦੇ ਵਿੱਚ ਵੀ ਰਹੇ। ਕਦੇ ਕਦੇ ਉਹ ਵਿਡਰਾਅ ਕਰ ਗਏ, ਕਦੇ ਕਿੱਦਾਂ। ਉਹਦੇ ਕਰਕੇ ਉਹਨਾਂ ਦਾ ਰੈਪੂਟੇਸ਼ਨ ਡਾਊਨ ਜਾਣ ਨਾਲ NDP ਜਿਹੜੀ ਹੈ ਉਹਨੂੰ ਦੋ ਤਿੰਨ ਤਰ੍ਹਾਂ ਦੇ ਲਾਸ ਹੋ ਗਏ। ਨੰਬਰ 1 ਕਿ ਉਹਨਾਂ ਦਾ ਜਿਹੜਾ ਆਲ ਇੰਡੀਆ ਦਾ ਪ੍ਰਧਾਨ ਹੈ, ਸੌਰੀ, ਆਲ ਕੈਨੇਡਾ ਦਾ ਪ੍ਰਧਾਨ ਹੈ ਸਾਰਾ, ਨੈਸ਼ਨਲ ਪ੍ਰੈਜ਼ੀਡੈਂਟ ਜਗਮੀਤ ਸਿੰਘ ਖੁਦ ਜਿਹੜੀ ਬਰਨਬੀ ਸੈਂਟਰਲ ਸੀਟ ਹੈ ਵੈਨਕੂਵਰ ਦੇ ਨਾਲ, ਉਹ ਉੱਥੋਂ ਖੁਦ ਚੋਣ ਹਾਰੇ ਹੀ ਨਹੀਂ ਬਲਕਿ ਤੀਜੇ ਨੰਬਰ ਤੇ ਰਿਹਾ ਹੈਗਾ ਤੇ ਉਹਨੂੰ ਮਹਿਜ਼ 16% ਤੋਂ ਵੀ ਘੱਟ ਵੋਟਾਂ ਪਈਆਂ ਨੇ ਆਪਣੀ ਸੀਟ ਤੋਂ। ਦੂਜਾ ਕਿ ਉਹਦੀ ਜਿਹੜੀ ਪਾਰਟੀ ਹੈ ਉਹ 20, 25, 30 ਸੀਟਾਂ, 25, 26 ਸੀਟਾਂ ਦੀ ਬਜਾਏ ਸਿਰਫ 7 ਸੀਟਾਂ ਲਿਜਾ ਸਕੀ ਹੈ ਤੇ ਉੱਥੋਂ ਦੀ ਕੁਦਰਤ ਜਿਹੜੀ ਨੈਸ਼ਨਲ ਪਾਰਟੀ ਬਣਨ ਵਾਸਤੇ ਘੱਟੋ ਘੱਟ 12 ਸੀਟਾਂ ਦੀ ਉਹਨਾਂ ਨੂੰ ਲੋੜ ਸੀ ਤੇ ਉਹ 12 ਸੀਟਾਂ ਵੀ ਨਹੀਂ ਕੁਆਲੀਫਾਈ ਕਰ ਸਕੀ, ਉਹ ਨੈਸ਼ਨਲ ਪਾਰਟੀ ਦਾ ਦਰਜਾ ਗੁਆ ਚੁੱਕੀ ਹੈ। ਤੇ ਤੀਜੀ ਗੱਲ, ਕੁਝ ਲੋਕ ਜਿਹੜਾ ਕਹਿੰਦੇ ਆ ਵੀ ਕੁਝ ਉਹਨਾਂ ਦੇ ਜਿਹੜਾ ਥੋੜਾ ਉਹਨਾਂ ਦਾ ਸੌਫਟ ਕਾਰਨਰ ਰਿਹਾ ਖਾਲਿਸਤਾਨੀ ਲੋਕਾਂ ਬਾਰੇ, ਉਹਦਾ ਵੀ ਲੋਕਾਂ ਨੇ ਬੁਰਾ ਮਨਾਇਆ ਤੇ ਉਹਦੀ ਉਹਨਾਂ ਨੂੰ ਸਜ਼ਾ ਮਿਲੀ ਹੈ ਤੇ ਉਹਨਾਂ ਦੀ ਪਾਰਟੀ ਨੂੰ ਵੀ ਮਿਲ ਗਈ। ਚੌਥਾ ਇਹ ਹੈ ਵੀ ਟਰੰਪ ਦੀਆਂ ਗੱਲਾਂ ਕਰਕੇ ਸਾਰੇ ਦੇਸ਼ ਦੇ ਵਿੱਚ ਵੋਟਾਂ ਦਾ ਜਿਹੜਾ ਵੰਡਵਾਰਾ ਹੈਗਾ ਸਾਰੇ ਦੇਸ਼ ਦੇ ਵਿੱਚ ਹੀ, ਉਹ ਦੋਨੇ ਵੱਡੀਆਂ ਪਾਰਟੀਆਂ ਦੇ ਵਿੱਚ ਹੋ ਗਿਆ। ਦੋਨਾਂ ਪਾਰਟੀਆਂ ਦੇ ਜਿਹੜੇ ਵੋਟ ਸ਼ੇਅਰ ਨੇ ਉਹ ਕਾਫੀ ਵੱਡੇ ਵਧੇ। ਜਿਹੜੇ ਲਿਬਰਲ ਨੇ ਉਹਨਾਂ ਦਾ ਜ਼ਿਆਦਾ ਵਧਿਆ, ਦੂਜਿਆਂ ਦਾ ਵੀ 3-4% ਵੋਟ ਸ਼ੇਅਰ ਵਧਿਆ ਹੈਗਾ ਤੇ ਜਿਹੜੀ NDP ਹੈ ਉਹਦਾ ਵੋਟ ਸ਼ੇਅਰ 18% ਤੋਂ ਘਟ ਕੇ 6 ਤੇ ਹੀ ਆ ਗਿਆ, ਜਾਣੀ ਉਹ ਜ਼ਿਆਦਾ ਘਟ ਗਿਆ। ਉਹ ਵੋਟ ਸਾਰੀ ਤਕਰੀਬਨ ਉਹਨਾਂ ਦੋ ਪਾਰਟੀਆਂ 'ਚ ਸ਼ਿਫਟ ਹੋ ਗਈ। ਅਸੀਂ ਹੁਣ ਕਹਿਣਾ ਇਹ ਚਾਹੁੰਦੇ ਹਾਂ ਕਿ ਜਿਹੜੀਆਂ ਉੱਥੋਂ ਦੀਆਂ ਆਰਥਿਕ ਸਮੱਸਿਆਵਾਂ ਉਹਨਾਂ ਨੂੰ ਤਾਂ ਜਿਵੇਂ ਨਜਿੱਠਣਾ ਉਹਨਾਂ ਨੇ ਠੀਕ ਹੈ, ਪਰ ਅਸੀਂ ਭਾਰਤੀ ਹੋਣ ਦੇ ਤੌਰ ਤੇ ਤੇ ਪੰਜਾਬੀ ਹੋਣ ਦੇ ਤੌਰ ਤੇ ਜਿਹੜੇ ਸਾਡੇ ਬਹੁਤ ਸਾਰੇ ਪੰਜਾਬੀ ਲੋਕਾਂ ਦੇ ਉੱਤੇ ਪਿਛਲੇ ਸਾਲ ਇੱਕ ਵਾਰ ਗਿਣਤੀ ਆਈ ਵੀ 70,000 ਵਿਦਿਆਰਥੀ ਹੈ ਜਿਹੜੇ ਉਹ ਕੱਢੇ ਜਾ ਰਹੇ ਆ ਕੈਨੇਡਾ ਤੋਂ। ਉਹਨਾਂ ਨੇ ਮਹੀਨਿਆਂ ਬੱਧੀ ਟੈਂਟ ਲਾ ਕੇ ਉੱਥੇ ਮੁਜ਼ਾਹਰੇ ਧਰਨੇ ਲਾਏ ਰੱਖੇ ਤੇ ਬਹੁਤ ਵੱਡੇ ਗੱਲ ਕੀਤੀ, ਪਰ ਉਹ ਨਾ ਤਾਂ ਚਲੋ ਉਹਨਾਂ ਨੂੰ ਕੱਢਿਆ ਓਡੀ ਵੱਡੀ ਪੱਧਰ ਦੇ ਉੱਤੇ ਤੇ ਨਾ ਉਹਨਾਂ ਦਾ ਮਸਲਾ ਹੱਲ ਹੋਇਆ। ਅਸੀਂ ਹੁਣ ਨਵੀਂ ਸਰਕਾਰ ਨੂੰ ਵਧਾਈ ਦੇ ਨਾਲ ਨਾਲ ਹੀ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਅੱਗੇ ਵਾਸਤੇ ਜਿਹੀ ਜੀ ਮਰਜ਼ੀ ਨੀਤੀ ਬਣਾ ਲਓ ਵਿਦਿਆਰਥੀਆਂ ਲਈ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਹਾਡੇ ਦੇਸ਼ ਦੇ ਹਿਸਾਬ ਨਾਲ, ਪਰ ਜਿਹੜੇ ਵਿਦਿਆਰਥੀ ਉੱਥੇ ਗਏ ਹੋਏ ਹੈ ਉਹਨਾਂ ਨੂੰ ਕੱਢਣ ਦੀ ਗੱਲ ਨਾ ਕਰਿਓ।
ਉਹਨਾਂ ਨੂੰ ਅੱਡ ਅੱਡ ਤਰੀਕਿਆਂ ਦੇ ਅੱਡ ਅੱਡ ਸਕਰੀਨਿੰਗ 'ਚ ਪਾ ਕੇ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਉਹਨਾਂ ਨੂੰ ਵਾਪਸ ਨਾ ਭੇਜਿਆ ਜਾਵੇ। ਉਹ ਵਿਚਾਰੇ ਨਾ ਇੱਧਰ ਦੇ ਰਹਿਣੇ ਆ ਤੇ ਨਾ ਉੱਧਰ ਦੇ ਰਹਿਣੇ ਆ। ਉਹ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਕਤਲ ਹੋਊਗਾ ਬਹੁਤ ਸਾਰੇ ਨੌਜਵਾਨਾਂ ਦਾ। ਅਸੀਂ ਚਾਹਾਂਗੇ ਕਿ ਨਵੀਂ ਸਰਕਾਰ ਹੈ ਜਿਹੜੀ, ਇਸ ਜਿਹੜੀ ਪਹਿਲੀ ਸਰਕਾਰਾਂ ਦੀਆਂ ਜਿਹੜੀਆਂ ਗੱਲਾਂ ਸੀ ਜਿਹਦੇ ਕਰਕੇ ਇਹ ਸਾਰਾ ਅਨਿਸ਼ਚਿਤਤਾ ਦਾ ਮਾਹੌਲ ਬਣਿਆ ਸੀਗਾ, ਉਹਨੂੰ ਦੂਰ ਕਰੂਗੀ ਤੇ ਇਹਨਾਂ ਵਿਦਿਆਰਥੀਆਂ ਲਈ ਆਸ ਦੀ ਕਿਰਨ ਲੈ ਕੇ ਆਊਗੀ। ਅਗਲੀ ਗੱਲ ਦੋਸਤੋ, ਤੁਹਾਨੂੰ ਇਹ ਕਹਿਣਾ ਚਾਹੁੰਦੇ ਆ ਕਿ ਮੋਦੀ ਜੀ ਨੇ ਕੱਲ ਇੱਕ ਮੀਟਿੰਗ ਕਰਕੇ ਫੌਜ ਨੂੰ ਕਹਿ ਦਿੱਤਾ ਵੀ ਤੁਹਾਨੂੰ ਪੂਰੇ ਅਧਿਕਾਰ ਨੇ। ਦੋਸਤੋ, ਅਸੀਂ ਦੋ ਤਿੰਨ ਗੱਲਾਂ, ਫੌਜ ਨੂੰ ਅਧਿਕਾਰ ਦੇਣਾ ਉਹਦਾ ਕੰਮ ਹੈ, ਕੋਈ ਗੱਲ ਨਹੀਂ, ਦੇ ਤੇ, ਪਰ ਪਹਿਲਗਾਮ ਦੇ ਵਿੱਚ ਫੌਜ ਕੋਲ ਅਧਿਕਾਰ ਨਾ ਹੋਣ ਕਰਕੇ ਉੱਥੇ ਫੌਜ ਨਹੀਂ ਸੀਗੀ, ਵੀ ਉਹਦੇ ਕੋਲ ਅਧਿਕਾਰ ਨਹੀਂ ਸੀ। ਕੀ ਜਿਹੜੇ ਇਹ 26 ਬੰਦੇ ਮਾਰੇ ਗਏ, ਸ਼ਹੀਦ ਹੋ ਗਏ ਜਾਂ ਇਹਨਾਂ ਨੂੰ ਕਤਲ ਕਰ ਦਿੱਤਾ ਉੱਥੇ ਆ ਕੇ ਅੱਤਵਾਦੀਆਂ ਨੇ, ਕੀ ਇਹ ਫੌਜ ਕੋਲ ਅਧਿਕਾਰਾਂ ਦੀ ਘਾਟ ਕਾਰਨ ਸੀਗਾ? ਲੋਕਾਂ ਨੂੰ ਉੱਲੂ ਨਾ ਬਣਾਓ ਮੋਦੀ ਜੀ। ਦੂਜੀ ਗੱਲ, ਸਾਨੂੰ ਸਾਡੇ ਪੰਜਾਬ ਦਾ ਤਜਰਬਾ ਹੈ ਵੀ ਜਦੋਂ ਵੀ ਪੰਜਾਬ ਦੀ ਪੁਲਿਸ ਕੋਲ ਜਾਂ ਇੱਥੋਂ ਦੀਆਂ ਜਿਹੜੀਆਂ ਨੀਮ ਫੌਜੀ ਬਲ ਨੇ ਉਹਨਾਂ ਕੋਲ ਜ਼ਿਆਦਾ ਅਧਿਕਾਰ ਹੋਏ ਹੈ ਤਾਂ ਬੇਗੁਨਾਹ ਲੋਕਾਂ ਦੇ ਉੱਤੇ ਜ਼ੁਲਮ ਵਧਿਆ। ਜਦੋਂ ਬੇਗੁਨਾਹ ਲੋਕਾਂ ਤੇ ਜ਼ੁਲਮ ਵੱਧਦਾ ਤਾਂ ਅੱਤਵਾਦੀਆਂ ਦੀ ਸਪੋਰਟ ਆਮ ਲੋਕਾਂ 'ਚ ਜ਼ਿਆਦਾ ਵੱਧਦੀ ਹੈ। ਉਹਦੇ ਨਾਲ ਕਿਤੇ ਆਪਾਂ ਕਸ਼ਮੀਰ ਦੇ ਵਿੱਚ ਮਸਾਂ ਸ਼ਾਂਤੀ ਪਰਤੀ ਹੈ, ਬਹੁਤ ਦੇਰ ਬਾਅਦ ਕਸ਼ਮੀਰੀ ਲੋਕਾਂ ਨੇ ਭਾਰਤ ਦੇ ਸਮੁੱਚੇ ਲੋਕਾਂ ਨਾਲ ਤੇ ਆਪਣਾ ਪੂਰਾ ਸਾਹ 'ਚ ਸਾਹ ਲਾਇਆ ਹੈਗਾ। ਕਿਤੇ ਅਜਿਹੇ ਅਧਿਕਾਰ ਦੇ ਕੇ ਉਹ ਕੰਮ ਨਾ ਕਰ ਦਈਏ ਜਿਹੜਾ ਚਿੱਟੀ ਸਿੰਘਪੁਰਾ 'ਚ ਸਿੱਖਾਂ ਦੇ ਮਾਰਨ ਤੋਂ ਬਾਅਦ ਕੀਤਾ ਸੀ ਕਿ ਫੌਜ ਨੇ ਚੱਕ ਕੇ 5 ਬੇਗੁਨਾਹ ਲੋਕ ਜਿਹੜੇ ਆ ਮਾਰਤੇ ਤੇ ਕਹਿ ਦਿੱਤਾ ਕਿ ਅੱਤਵਾਦੀ ਮਾਰਤੇ। ਬਾਅਦ 'ਚ ਪਤਾ ਲੱਗਿਆ ਵੀ ਉਹ ਤਾਂ ਆਮ ਸਧਾਰਨ ਮੁੰਡੇ ਸੀਗੇ। ਕਿਤੇ ਇਹ ਅਧਿਕਾਰ ਉਧਰ ਨੂੰ ਨਾ ਵਰਤੇ ਜਾਣ। ਬਾਕੀ ਠੀਕ ਹੈ, ਤੁਹਾਡੀ ਅਧਿਕਾਰ ਦੇ ਤੇ ਤੁਸੀਂ ਜਾਂ ਨਾ ਦੇ ਤੇ, ਅਸੀਂ ਸਮਝਦੇ ਹਾਂ ਵੀ ਇਹ ਧਿਆਨ ਰੱਖਣ ਦੀਆਂ ਗੱਲਾਂ ਜ਼ਰੂਰ ਹੈਗੀਆਂ ਨੇ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਇਹ ਕਰਨੀ ਚਾਹੁੰਦੇ ਹਾਂ ਕਿ ਮੋਦੀ ਸਰਕਾਰ ਇਸ ਪਹਿਲਗਾਮ ਦੇ ਉੱਤੇ, ਕਿਉਂਕਿ ਇਹਦੇ ਕੋਲ ਜਵਾਬ ਕੋਈ ਨਹੀਂ ਹੈਗਾ, ਹੁਣ ਇਹਦੀ ਜਾਣ ਕੇ ਨਲਾਇਕੀ ਹੈ ਜਾਂ ਅਣਜਾਣੇ 'ਚ ਹੋ ਗਈ ਹੈ ਜਾਂ ਕਿਵੇਂ ਹੋ ਗਈ, ਜੋ ਮਰਜ਼ੀ ਹੈ, ਪਰ ਗੱਲ ਇਹ ਹੈ ਵੀ ਜਵਾਬ ਕੋਈ ਨਹੀਂਗਾ ਮੋਦੀ ਸਰਕਾਰ ਕੋਲ। ਇਸ ਗੱਲ ਦਾ ਵੀ ਜਵਾਬ ਨਹੀਂਗਾ ਵੀ ਅੱਜ ਤੁਹਾਡੇ ਨਾਲ ਕੈਨੇਡਾ ਦੀ ਗੱਲ ਹੀ ਮੈਂ ਦੁਬਾਰਾ ਕਰ ਲਾਂ ਵੀ ਜਿਹੜਾ ਉਹ ਪੋਲੀਵਰ ਹਾਰਿਆ ਖੁਦ, ਉਹਦੇ ਵਿੱਚ ਇੱਕ ਕਾਰਨ ਜਿਹੜਾ ਫੌਰੀ ਕਾਰਨ ਬਣਿਆ, ਮੌਕੇ ਦਾ ਕਾਰਨ ਬਣਿਆ ਵੀ ਚੋਣਾਂ ਤੋਂ 2 ਦਿਨ ਪਹਿਲਾਂ ਉੱਥੇ ਇੱਕ ਮੇਲੇ ਦੇ ਵਿੱਚ ਇੱਕ ਸਿਰਫਿਰੇ ਨੇ ਲਿਆ ਕੇ ਕਾਰ ਵਾੜਤੀ ਤੇ ਕਿੰਨੇ ਹੀ ਬੰਦੇ ਦਰੜ ਕੇ ਮਾਰ ਦਿੱਤੇ। ਉੱਥੇ ਹੂ ਹੱਲਾ ਮੱਚ ਗਿਆ। ਉੱਥੇ ਜਿਹੜਾ ਹੁਣ ਦਾ ਮੌਜੂਦਾ ਪ੍ਰਧਾਨ ਮੰਤਰੀ ਆ ਉਹ ਗਿਆ ਤੇ ਇਹ ਕਿਸੇ ਰਿਜ਼ੋਰਟ ਦੇ ਵਿੱਚ ਆਪਣੇ ਘਰ ਵਾਲੀ ਦੇ ਨਾਲ ਐਸ਼ ਉਧਰਲੇ ਪਾਸੇ ਜਿਹੜੀਆਂ ਪਾਰਟੀਆਂ ਕਰ ਰਿਹਾ ਸੀਗਾ। ਲੋਕਾਂ 'ਚ ਗਈ ਗੱਲ ਵੀ ਇਹ ਕਾਹਦਾ ਪ੍ਰਧਾਨ ਮੰਤਰੀ ਬਣੂਗਾ? ਉਹਨੂੰ ਨਾਲ ਦੀ ਨਾਲ ਸਜ਼ਾ ਦੇਤੀ, ਉਹ ਖੁਦ ਵੀ ਹਾਰ ਗਿਆ।
ਤੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉੱਥੋਂ ਤਾਂ ਆ ਗਿਆ ਬਾਹਰਲੇ ਮੁਲਕ ਤੋਂ, ਨਾ ਤਾਂ ਇੱਥੇ ਮੀਟਿੰਗ ਸ਼ਾਮਲ ਹੋਇਆ ਤੇ ਨਾ ਇਹ ਕਿਸੇ ਪਹਿਲਗਾਮ ਦੇ ਜਿਹੜੇ ਪੀੜਤ ਹੈ ਉਹਨਾਂ ਦੇ ਜ਼ਖਮੀਆਂ ਦਾ ਹਾਲ ਪੁੱਛਣ ਗਿਆ ਤੇ ਨਾ ਕਿਸੇ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ ਉਹਨਾਂ ਦੇ ਘਰਾਂ 'ਚ ਅਫਸੋਸ ਕਰਨ ਗਿਆ, ਨਾ ਆਲ ਪਾਰਟੀ ਮੀਟਿੰਗ 'ਚ ਆਇਆ, ਬਿਹਾਰ ਦੀ ਚੋਣ ਰੈਲੀ 'ਚ ਚਲਿਆ ਗਿਆ। ਦੋਸਤੋ, ਇਹੀ ਜਿਹੀਆਂ ਗੱਲਾਂ 'ਚ ਜੇ ਉੱਥੇ ਸਜ਼ਾ ਦਿੱਤੀ ਜਾ ਸਕਦੀ ਹੈ ਤਾਂ ਭਾਰਤ 'ਚ ਵੀ ਸਜ਼ਾ ਦਿੱਤੀ ਜਾਊ। ਜਿਹੜੀਆਂ ਗੱਲਾਂ ਇਹ ਲੋਕ ਕਹਿੰਦੇ ਹੈ, ਚਾਹੇ ਉਹ ਨੇਹਾ ਸਿੰਘ ਰਠੌਰ ਕਹਿੰਦੀ ਹੈ, ਉਹਦੇ ਤੇ ਕੇਸ ਦਰਜ ਕਰਤਾ ਆਪਣੇ ਲਖਨਊ ਦੇ ਵਿੱਚ। ਇੱਕ ਉੱਥੋਂ ਦੀ ਜਿਹੜੀ ਲਖਨਊ ਯੂਨੀਵਰਸਿਟੀ ਦੀ ਪ੍ਰੋਫੈਸਰ ਹੈ, ਅਸਿਸਟੈਂਟ ਪ੍ਰੋਫੈਸਰ ਡਾਕਟਰ ਮੈਡੂਸਾ, ਅਸਲੀ ਨਾਂ ਉਹਦਾ ਮਾਧੁਰੀ ਕਾਕੋਰੀ ਹੈ, ਉਹ ਉਹਦੇ ਬੜੇ ਸਖਤ ਨੇ। ਉਹਨੇ ਕੀ ਪੁੱਛਿਆ ਹੋਇਆ? ਕਹਿੰਦੀ ਧਰਮ ਪੁੱਛ ਕੇ ਬੰਦਿਆਂ ਨੂੰ ਮਾਰਿਆ, ਇਹ ਠੀਕ ਹੈ। ਕੀ ਧਰਮ ਪੁੱਛ ਕੇ ਭੀੜ ਵੱਲੋਂ ਬੰਦਿਆਂ ਨੂੰ ਮਾਰਿਆ ਜਾਣਾ ਜਿਹੜਾ ਲਗਾਤਾਰ ਹੋ ਰਿਹਾ ਹੈ, ਕੀ ਨੌਕਰੀ ਤੋਂ ਹਟਾ ਦੇਣਾ ਧਰਮ ਪੁੱਛ ਕੇ, ਕੀ ਧਰਮ ਪੁੱਛ ਕੇ ਕਿਸੇ ਨੂੰ ਮਕਾਨ ਕਿਰਾਏ ਤੇ ਨਾ ਦੇਣਾ, ਕੀ ਇਹ ਵੀ ਅੱਤਵਾਦ ਦੀਆਂ ਗਤੀਵਿਧੀਆਂ ਨੇ? ਇਹਦੇ ਤੇ ਕਦੋਂ ਐਕਸ਼ਨ ਕਰਾਂਗੇ? ਉਹਦੇ ਤੇ ਵੀ ਪਰਚਾ ਦਰਜ ਕਰਤਾ ਵੀ ਹੈਂ ਤੂੰ ਸਾਨੂੰ ਸਵਾਲ ਪੁੱਛਣ ਵਾਲੀ ਕੌਣ ਹੁੰਦੀ ਹੈ? ਉਸੇ ਯੂਨੀਵਰਸਿਟੀ ਦਾ ABVP ਦਾ ਇੱਕ ਵਿਦਿਆਰਥੀ ਉਹਦੀ ਸ਼ਿਕਾਇਤ ਕਰਦਾ ਹੈਗਾ ਤੇ ਉਹਦੀ ਸ਼ਿਕਾਇਤ ਕਰਦਾ ਵੀ ਇਹਦੇ ਨਾਲ ਦੇਸ਼ ਦੇ ਵਿੱਚ ਬਹੁਤ ਉਹ ਹੋ ਜੂ। ਹੁਣ ਦੇਸ਼ 'ਚ ਕਿਵੇਂ ਹੁੰਦਾ ਉਹਨੂੰ ਸੁਣ ਲਓ। ਜਿਹੜਾ ਸਾਡਾ ਮਸੂਰੀ ਹੈ, ਮਸੂਰੀ ਦੇ ਵਿੱਚ ਸ਼ਾਲ ਵੇਚਣ ਵਾਲੇ ਲੋਕ ਆਮ ਇਹ ਕਸ਼ਮੀਰ ਦੇ ਵਿੱਚੋਂ ਆਉਂਦੇ ਆ, ਸਾਡੇ ਪੰਜਾਬ 'ਚ ਵੀ ਆਉਂਦੇ ਆ ਸਿਆਲ ਦੇ ਦਿਨਾਂ 'ਚ, ਤੇ ਉੱਥੇ ਕਿਉਂਕਿ ਠੰਡ ਰਹਿੰਦੀ ਆ ਉੱਥੇ ਵੀ ਬੈਠੇ ਹੁੰਦੇ ਆ। ਦੋ ਜਣਿਆਂ ਨੇ ਸ਼ਾਲਾਂ ਲਾਈਆਂ ਹੋਈਆਂ ਨੇ ਉੱਥੇ ਤੇ ਉਹਨਾਂ ਨੂੰ ਭੀੜ ਆਉਂਦੀ ਹੈ, ਫੜ ਕੇ ਕੁੱਟਣ ਸ਼ੁਰੂ ਕਰ ਦਿੰਦੀ। ਤੇ ਉਹ 16 ਜਣੇ ਕੁੱਟ ਮਾਰ ਦੇ ਮਾਰੇ ਉੱਥੋਂ ਛੱਡ ਕੇ ਕਸ਼ਮੀਰ 'ਚ ਵਾਪਸ ਜਾਂਦੇ ਆ। ਜਦੋਂ ਹੁਣ ਕਸ਼ਮੀਰ 'ਚ ਜਾਣਗੇ ਤਾਂ ਉਹ ਭਾਰਤ ਬਾਰੇ, ਸਾਡੇ ਬਾਕੀ ਸੂਬਿਆਂ ਬਾਰੇ ਕੀ ਸੁਨੇਹਾ ਲੈ ਕੇ ਜਾਣਗੇ? ਕੀ ਜਿਹੜੇ ਸਾਡੇ ਸੈਲਾਨੀ ਗਏ ਸੀਗੇ ਉੱਥੇ ਕਸ਼ਮੀਰ ਦੇ ਵਿੱਚ, ਜਿਹੜਾ ਉਹ ਸੁਨੇਹਾ ਕਸ਼ਮੀਰ ਤੋਂ ਲੈ ਕੇ ਆਏ ਹੈ ਭਾਰਤ ਦੇ ਵਿੱਚ, ਕੀ ਆਹ ਸੁਨੇਹਾ ਭਾਰਤ ਦੇ ਆਮ ਇਹ ਲੋਕ ਭੇਜ ਰਹੇ ਹੈ? ਇਹਨਾਂ ਤੇ ਕਾਰਵਾਈ ਕਦੋਂ ਹੋਊਗੀ? ਦੂਸਰਾ ਹੋਰ ਇੱਕ ਵੀ ਇੱਕ ਜਿਹੜਾ ਹੈਗਾ ਮੰਗਲੌਰ ਦੇ ਵਿੱਚ ਕੇਰਲਾ ਤੋਂ ਆਇਆ ਹੋਇਆ ਇੱਕ ਬੰਦਾ ਕ੍ਰਿਕਟ ਮੈਚ ਦੇ ਦੌਰਾਨ ਉਹਦੇ ਤੇ ਦੋਸ਼ ਲਾਤਾ ਵੀ ਤੂੰ ਪਾਕਿਸਤਾਨ ਜਿੰਦਾਬਾਦ ਕਿਹਾ, ਫੜ ਕੇ ਕੁੱਟ-ਕੁੱਟ ਕੇ ਮਾਰਤਾ। ਇਹ ਗੱਲਾਂ ਕਦੋਂ ਰੋਕਾਂਗੇ ਅਸੀਂ? ਤੁਸੀਂ ਜਿਹੜਾ ਬੰਦਾ ਬੋਲਦਾ ਉਹਨੂੰ ਪਾਕਿਸਤਾਨ ਦਾ ਏਜੰਟ ਕਹਿ ਦਿੰਦੇ ਹੋ, ਕਾਂਗਰਸ ਪਾਰਟੀ ਪਾਕਿਸਤਾਨ ਦੀ ਏਜੰਟ, ਸਮਾਜਵਾਦੀ ਪਾਰਟੀ ਪਾਕਿਸਤਾਨ ਦੀ ਏਜੰਟ। ਇੱਕ 4PM channel ਜਿਹਦੇ ਉੱਤੇ ਮੋਦੀ ਨੂੰ ਸਵਾਲ ਪੁੱਛੇ ਜਾਂਦੇ ਆ, ਪਹਿਲਾਂ ਵੀ ਪੁੱਛੇ ਜਾਂਦੇ ਆ, ਤੇ ਜਿਹਦਾ 7 ਮਿਲੀਅਨ ਸਬਸਕ੍ਰਾਈਬਰ ਹੈ ਜਿਸ ਦਾ, ਉਹ ਚੈਨਲ ਬੰਦ ਕਰ ਦਿੱਤਾ। ਉਹਨੂੰ ਦੱਸਿਆ ਵੀ ਨਹੀਂ ਵੀ ਕਿਉਂ ਬੰਦ ਕਰਿਆ। ਉਹਦੇ ਇਹ ਵੀ ਨਹੀਂ, ਉਹਦਾ ਸਵਾਲ ਹੈ ਵੀ ਮੈਨੂੰ ਇਹ ਦੱਸਣ ਦੇ ਤੇਰਾ ਕਿਹੜਾ ਪ੍ਰੋਗਰਾਮ ਗਲਤ ਹੈ, ਮੈਂ ਉਹਨੂੰ ਠੀਕ ਕਰ ਲੈਂਦਾ ਜੇ ਮੈਨੂੰ ਲੱਗਦਾ ਵੀ ਗਲਤੀ ਹੈਗੀ ਹੈ। ਤੇ ਬੋਲਣ ਦੀ ਸਜ਼ਾ ਦਿੱਤੀ ਜਾ ਰਹੀ ਹੈ।
ਜਦੋਂ ਬੋਲਣ ਦੀ ਸਜ਼ਾ ਦਿੱਤੀ ਜਾਵੇ, ਪ੍ਰਧਾਨ ਮੰਤਰੀ ਤਾਂ ਆਪ ਕਹਿੰਦੇ ਸੀਗੇ, ਕਹਿੰਦੇ ਵੀ ਜਿਹੜੀ ਆਲੋਚਨਾ ਹੈ ਉਹ ਲੋਕਤੰਤਰ ਦੀ ਆਤਮਾ ਹੈ। ਇਹਦਾ ਮਤਲਬ ਹੈ ਹੁਣ ਲੋਕਤੰਤਰ, ਸਾਡੇ ਦੇਸ਼ ਦੀ ਸਿਕਿਉਰਿਟੀ ਤਾਂ ਲੀਰੋ ਲੀਰ ਹੈ ਹੀ, ਪ੍ਰਧਾਨ ਮੰਤਰੀ ਦੀ ਜ਼ਮੀਰ ਵੀ ਲੀਰੋ ਲੀਰ ਹੈ। ਕੀ ਹੁਣ ਲੋਕਤੰਤਰ ਦੀ ਆਤਮਾ ਵੀ ਲੀਰੋ ਲੀਰ ਹੋ ਗਈ? ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।